ਉਹ ਤੂੰ ਨਾ ਲੰਘਿਆ ਤੇ ਗੱਲ ਹੀ ਖਤਮ ਆ। ਗੱਲ ਵਾਧੂ ਗੱਲ ਕਰਨ ਦੀ ਕੋਈ ਮਤਲਬ ਨਹੀਂ ਪਤਾ ਤੇਰਾ।
ਇਹ ਨੌਬਤ ਇਹ ਆਈ ਆ ਜੀ, ਇੱਥੇ ਨਾ ਮਾਈਨਿੰਗ ਹੋ ਰਹੀ ਆ ਜੀ, ਮੰਡ ਦੇ ਵਿੱਚੋਂ ਰੇਤਾ ਵੀ ਆ ਰਹੀ, ਮਿੱਟੀ ਵੀ ਆ ਰਹੀ ਆ, ਤੇ ਟਰਾਲੀਆਂ ਵਾਲੇ ਜਿਹੜੇ ਆ ਉਹ ਇੰਨੀਆਂ ਟਰਾਲੀਆਂ ਭਜਾਉਂਦੇ ਆ, ਤੇ ਉਹ ਜਿਹੜੇ ਬ੍ਰੇਕਰ ਇਹਨਾਂ ਨੂੰ ਬਣਾਉਣੇ ਪਏ ਆ, ਮਤਲਬ ਕਿ ਪਿੰਡ ਵਾਲਿਆਂ ਨੂੰ ਕਿ ਕੋਈ ਬੱਚਾ ਬੁੱਚਾ ਨਾ ਥੱਲੇ ਆ ਜਾਵੇ, ਕੋਈ ਹੋਰ ਨਾ ਆ ਜਾਵੇ।
ਦੇ ਲੱਦਾਂ ਥੋੜ੍ਹੀਆਂ ਉੱਚੀਆਂ ਹੁੰਦੀਆਂ, ਉਹਨਾਂ ਨੂੰ ਤੰਗੀ ਆਉਂਦੀ ਸੀਗੀ ਵੀ ਕੋਈ ਹੁੱਕ ਟੁੱਟ ਜਾਵੇ ਕੋਈ ਕਰਕੇ, ਉਹਨਾਂ ਦਾ ਅਸੀਂ ਹੱਲ ਕਰ ਦੇਣ ਲੱਗੇ ਹੁਣ ਛੋਟੇ ਕਰਤੇ ਆ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਸਰਦਾਰ ਸਰਵਣ ਸਿੰਘ ਢਿੱਲੋਂ, ਸਰਪੰਚ ਭੰਡਾਲ ਬੇਟ।
ਸਰਪੰਚ ਸਾਹਿਬ, ਇਹ ਸਪੀਡ ਬ੍ਰੇਕਰਾਂ ਨੂੰ ਲੈ ਕੇ ਕੁਝ ਜਿਹੜੇ ਕਿਸਾਨ ਆ ਉਹਨਾਂ ਨੂੰ ਇਹ ਸਮੱਸਿਆ ਆਈ, ਇਹ ਕੀ ਹੈਗਾ ਪੂਰਾ ਮਾਮਲਾ?
ਇਹਦਾ ਜੀ ਇਹ ਬਣਾਏ ਤਾਂ ਤਾਂ ਸੀ ਕਿ ਮਾਈਨਿੰਗ ਬਹੁਤ ਹੁੰਦੀ ਆ ਸਾਡੇ ਪਿੰਡ, ਰਾਤ ਦਿਨ ਚੱਲਦੀਆਂ, ਆਬਾਦੀ ਹੈਗੀ ਆ, ਵਿਹੜਾ ਵਾ, ਕੋਈ ਇਹ ਵੇਲੇ ਵੀ ਇਹ ਟਰਾਲੀਆਂ ਹੌਲੀ ਨਹੀਂ ਕਰਦੇ, ਰਾਤ ਦਿਨ ਹੀ ਇਹ ਰੇਤਾ ਜਾਂਦੀ ਇੱਥੋਂ। ਤੇ ਉਹ ਇਹ ਜਿਹੜੇ ਹੁਣ ਆ, ਇਹ ਹੁਣ ਗੰਨੇ ਦੀਆਂ ਟਰਾਲੀਆਂ ਨੂੰ ਆਉਂਦੀ ਆ ਥੋੜ੍ਹੀ ਜਿਹੀ, ਟਰਾਲੀਆਂ ਦੇ ਲੱਦਾਂ ਥੋੜ੍ਹੀਆਂ ਉੱਚੀਆਂ ਹੁੰਦੀਆਂ, ਉਹਨਾਂ ਨੂੰ ਤੰਗੀ ਆਉਂਦੀ ਸੀਗੀ ਵੀ ਕੋਈ ਹੁੱਕ ਟੁੱਟ ਜਾਵੇ ਕੋਈ ਕਰਕੇ, ਉਹਨਾਂ ਦਾ ਅਸੀਂ ਹੱਲ ਕਰ ਦੇਣ ਲੱਗੇ ਹੁਣ ਛੋਟੇ ਕਰਤੇ ਆ। ਤੇ ਇਹ ਬਣਾਏ ਤਾਂ ਤਾਂ ਸੀ ਕਿ ਮਾਈਨਿੰਗ ਹੁੰਦੀ ਆ ਬਹੁਤ ਸਾਡੇ ਮੰਡ 'ਚ, ਰਾਤ ਦਿਨ ਹੀ ਰੇਤਾ ਜਾਂਦੀ ਆ। ਤੇ ਇਹਦੇ ਵਿੱਚ ਪਿੰਡ ਤੋਂ ਬੱਚੇ ਜਾਂਦੇ ਜਦੋਂ ਬਾਹਰ ਡਰਿਆ ਥੱਲੇ, ਟਰਾਲੀਆਂ ਹੌਲੀ ਨਹੀਂ ਕਰਦੇ, ਪੱਖਣ ਲੱਗੇ ਟਰਾਲੀਆਂ ਨੂੰ ਉੱਪਰ ਉੱਚੀਆਂ ਕੀਤੀਆਂ ਬੈੱਡ ਲਾ ਕੇ, ਰਾਤ ਦਿਨ ਹੀ ਰੇਤਾ ਜਾਂਦੀ ਇੱਥੋਂ।
ਜਦੋਂ ਇਹ ਸਪੀਡ ਬ੍ਰੇਕਰ ਬਣਾਇਆ ਗਿਆ, ਇਹ ਲੋਕਾਂ ਵੱਲੋਂ ਪੰਚਾਇਤ ਦੇ ਧਿਆਨ ਵਿੱਚ ਜਾਂ ਸਰਪੰਚ ਦੇ ਧਿਆਨ ਵਿੱਚ ਇਹ ਮਾਮਲਾ ਲਿਆਂਦਾ ਸੀਗਾ ਜੀ?
ਨਹੀਂ ਜੀ, ਇਹ ਨਹੀਂ ਸੀ ਲਿਆਂਦਾ ਉਦੋਂ ਧਿਆਨ 'ਚ। ਆਹ ਜਿਹੜੇ ਇੱਧਰਲੇ ਬਣਾਏ ਆ, ਇਹ ਤਾਂ ਬਣਾਏ ਸੀ ਅਸੀਂ ਹਨਾ, ਇਹ ਅਸੀਂ ਹਟਵਾ ਦੇਣ ਲੱਗੇ ਤੇ ਉਹਦਾ ਵੀ ਹੱਲ ਕਰਾਤਾ ਅੱਜ।
ਉਹ ਠੀਕ ਹੈ ਜੀ। ਹਾਂਜੀ ਸਰ, ਕੀ ਨਾਮ ਤੁਹਾਡਾ?
ਸਰ ਜੀ ਮੇਰਾ ਨਾਮ ਜਸਵੰਤ ਸਿੰਘ ਆ, ਭੰਡਾਲ ਜੀ, ਭੰਡਾਲ ਵੇੜ, ਮੈਂ ਪੰਚਾਇਤ ਮੈਂਬਰ ਆ ਜੀ।
ਇਹ ਸੜਕ ਦੇ ਵਿੱਚ ਸਪੀਡ ਬ੍ਰੇਕਰ ਜਿਹੜੇ ਲੋਕਾਂ ਨੂੰ ਬਣਾਏ ਗਏ ਆ, ਇਹਨਾਂ ਨੂੰ ਸਪੀਡ ਬ੍ਰੇਕਰ ਬਣਾਉਣ ਦੀ ਨੌਬਤ ਕਿਉਂ ਆਈ ਹੈ?
ਇਹ ਨੌਬਤ ਇਹ ਆਈ ਆ ਜੀ, ਇੱਥੇ ਨਾ ਮਾਈਨਿੰਗ ਹੋ ਰਹੀ ਆ ਜੀ, ਮੰਡ ਦੇ ਵਿੱਚੋਂ ਰੇਤਾ ਵੀ ਆ ਰਹੀ, ਮਿੱਟੀ ਵੀ ਆ ਰਹੀ ਆ, ਤੇ ਟਰਾਲੀਆਂ ਵਾਲੇ ਜਿਹੜੇ ਆ ਉਹ ਇੰਨੀਆਂ ਟਰਾਲੀਆਂ ਭਜਾਉਂਦੇ ਆ, ਤੇ ਉਹ ਜਿਹੜੇ ਬ੍ਰੇਕਰ ਇਹਨਾਂ ਨੂੰ ਬਣਾਉਣੇ ਪਏ ਆ, ਮਤਲਬ ਕਿ ਪਿੰਡ ਵਾਲਿਆਂ ਨੂੰ ਕਿ ਕੋਈ ਬੱਚਾ ਬੁੱਚਾ ਨਾ ਥੱਲੇ ਆ ਜਾਵੇ, ਕੋਈ ਹੋਰ ਨਾ ਆ ਜਾਵੇ। ਬਾਕੀ ਜਿਹੜੇ ਮੋਟਰਸਾਈਕਲਾਂ ਵਾਲੇ ਉਹਨਾਂ ਨੂੰ ਹੁਣ ਸਾਨੂੰ ਪਿੰਡ ਵਾਲਿਆਂ ਨੂੰ ਬਾਹਲੀ ਪਰੇਸ਼ਾਨੀ ਆਉਣ ਡਈ ਆ, ਕਿਉਂਕਿ ਬ੍ਰੇਕਰ ਵੱਡੇ ਆ ਤੇ ਉਹ ਟਰਾਲੀਆਂ ਵਾਸਤੇ ਕੀਤੇ ਸੀ, ਹੁਣ ਸਾਡੇ ਮੋਟਰਸਾਈਕਲ ਵੀ ਔਖੇ ਲੰਘਦੇ ਆ, ਸਾਈਕਲ ਵੀ ਔਖੇ ਲੰਘਦੇ ਆ, ਸਾਨੂੰ ਪਰੇਸ਼ਾਨੀ ਜ਼ਿਆਦਾ ਆਉਣ ਡਈ, ਪਰ ਇਹ ਹਟਦੇ ਨਹੀਂ ਹੈਗੇ, ਇਹ ਟਰਾਲੀਆਂ ਲੈ ਕੇ ਰੋਜ਼ ਹੀ ਆ ਜਾਂਦੇ ਆ।
ਤੁਹਾਡੇ ਜਿਹੜੀਆਂ ਗੰਨੇ ਵਾਲੀਆਂ ਟਰਾਲੀਆਂ, ਉਹਨੂੰ ਕੀ ਸਮੱਸਿਆ ਆ ਰਹੀ ਹੈ?
ਉਹ ਗੰਨੇ ਵਾਲੀਆਂ ਟਰਾਲੀਆਂ ਸਮੱਸਿਆ ਇਹ ਆ ਰਹੀ, ਜਿਹੜੇ ਬ੍ਰੇਕਰ ਬਣੇ ਆ ਜੀ, ਉਹ ਟਰਾਲੀ ਟਪਾਉਣੀ ਬਹੁਤ ਔਖੀ ਆ। 200 ਕੁਇੰਟਲ ਗੰਨਾ ਹੁੰਦਾ ਆ, ਜਾਂ ਆਪਾਂ ਟਰਾਲੀ ਟਪਾਉਨੇ ਆ, ਚਾਹੇ ਹੁੱਕ ਟੁੱਟ ਜਾਂਦੀ ਆ, ਚਾਹੇ ਟਰੈਕਟਰ ਛਾਲਾਂ ਮਾਰਦਾ ਆ, ਇਸ ਕਰਕੇ ਬਹੁਤ ਪਰੇਸ਼ਾਨੀ ਆ ਜੀ।
ਕੀ ਮੰਗ ਕਰਦੇ ਆ?
ਮੰਗ ਅਸੀਂ ਇਹੀ ਕਰਦੇ ਹਾਂ ਕਿ ਜੀ ਚਲੋ ਜਿਹੜੇ ਬ੍ਰੇਕਰ ਬਣੇ ਆ ਉਹ ਤਾਂ ਸੈੱਟ ਹੋ ਜਾਣਗੇ, ਪਰ ਜਿਹੜੀਆਂ ਮਿੱਟੀ ਵਾਲੀਆਂ ਟਰਾਲੀਆਂ ਮੈਨਿੰਗ ਹੁੰਦੀ, ਇਹ ਨਹੀਂ ਹੋਣੀ ਚਾਹੀਦੀ, ਕਿਉਂਕਿ ਜਿਹੜਾ ਬੱਚਿਆਂ ਦਾ ਖਾਸਾ ਵਾ, ਮੰਨ ਕੇ ਕੋਈ ਥੱਲੇ ਆ ਜਾਵੇ ਚਾਹੇ ਕੁਝ ਹੋਰ, ਰਾਸਤਾ ਵੀ ਨਹੀਂ ਮਿਲਦਾ। ਇਸ ਕਰਕੇ ਬਹੁਤ ਪਰੇਸ਼ਾਨੀ ਆ ਤੇ ਇਹ ਬੰਦ ਹੋਣੀ ਚਾਹੀਦੀਆਂ ਜੀ। ਇਹੀ ਮੰਗ ਆ ਸਾਡੇ ਪਿੰਡ ਵੱਲੋਂ।
ਹਾਂਜੀ ਸਰ, ਕੀ ਨਾਮ ਤੁਹਾਡਾ?
ਮੇਰਾ ਨਾਮ ਰਿਸ਼ਪਾਲ ਸਿੰਘ ਜੀ, ਮੇਰਾ ਪਿੰਡ ਬਢਾਲ ਬੇਟ।
ਰਛਪਾਲ ਸਿੰਘ ਜੀ, ਇਹ ਸੜਕ ਦੇ ਵਿੱਚ ਜਿਹੜੇ ਗੈਰ ਕਾਨੂੰਨੀ ਸਪੀਡ ਬ੍ਰੇਕਰ ਬਣਾਏ ਗਏ, ਇਹਦਾ ਕਾਰਨ ਤੁਹਾਨੂੰ ਕੀ ਪਰੇਸ਼ਾਨੀ ਆ ਰਹੀ ਹੈ?
ਸਾਨੂੰ ਜੇ ਗੰਨਾ ਲੈ ਕੇ ਆਉਂਦੇ ਆ, ਟਰਾਲੀਆਂ ਨੂੰ ਬਹੁਤ ਦਿੱਕਤ ਆ ਰਹੀ ਆ।
ਤੇ ਇਹ ਜਿਹੜੇ ਸਪੀਡ ਬ੍ਰੇਕਰ ਆ, ਇਹ ਬਣਾਉਣ ਦੀ ਇਹਨਾਂ ਨੂੰ ਲੋਕਾਂ ਨੂੰ ਨੌਬਤ ਕਿਉਂ ਆਈ ਹੈ?
ਇਹ ਜੀ ਕੁਛ ਲਾ ਲਓ ਤੁਸੀਂ ਵੀ ਰਾਹਗੀਰ ਤੇਜ਼ ਲੰਘਦੇ ਆ, ਕੁਛ ਹੋਰ ਨਿੱਕੀਆਂ ਮੋਟੀਆਂ ਨੌਬਤਾਂ ਲਾ ਲਓ, ਤੇ ਇਸ ਕਰਕੇ ਕਰ ਰਹੇ ਆ, ਪਰ ਬਹੁਤ ਮੁਸ਼ਕਲ ਆ।
ਇਹ ਲੋਕਾਂ ਦਾ ਕਹਿਣਾ ਵਾ ਕਿ ਜਿਹੜੇ ਸਪੀਡ ਬ੍ਰੇਕਰ ਬਣਾਏ ਗਏ ਆ, ਇਹ ਮਾਈਨਿੰਗ ਜਿਹੜੀ ਆ ਲਗਾਤਾਰ ਰਾਤ ਦਿਨ ਮਾਈਨਿੰਗ ਦੀ ਚੋਰੀ ਹੋ ਰਹੀ ਆ।
ਇਹ ਜੀ ਹੋ ਰਹੀ ਆ, ਇਹ ਮੰਡ ਦੇ ਵਿੱਚੋਂ ਆ ਰਹੀ ਆ।
ਕਿੰਨੇ ਕਿੰਨੇ ਚਿਰ ਤੋਂ ਹੋ ਰਹੀ ਆ?
ਇਹ ਕੋਈ ਲਗਭਗ ਹੁਣ ਜਿਉਂ ਦਰਿਆ ਦਾ ਪਾਣੀ ਆਇਆ ਵਾ, ਪਾਣੀ ਲੱਥਾ, ਉਦੋਂ ਬਾਅਦ ਦੇ ਵਿੱਚ ਚਾਲੂ ਚਾਲੂ ਰਿਹਾ। ਪਹਿਲਾਂ ਵੀ ਹੁੰਦੀ ਰਹੀ ਆ, ਪਰ ਹੁਣ ਤਾਂ ਬਹੁਤ ਜ਼ਿਆਦੀ ਆ।
ਪਿੰਡ ਵਾਸੀਆਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ?
ਬਸ ਜੀ ਪਿੰਡ ਤੌਰ ਤੇ ਕਰਦਾ ਹਰੇਕ ਬੰਦਾ, ਜਿੰਨੀ ਕੁ ਆਪਣੀ ਪਹੁੰਚ ਆ ਕਰਦੇ ਆ, ਤੇ ਬਾਕੀ ਤੁਹਾਨੂੰ ਪਤਾ ਹੀ ਆ, ਕਾਲਾ ਚੋਰ ਬਜ਼ਾਰੀ ਚੱਲਦੀ ਆ, ਰਾਤ ਦਿਨ ਚੱਲੀ ਜਾਂਦਾ ਕੰਮ।
ਇਹ ਫਿਰ ਜਿਹੜੀ ਤੁਹਾਨੂੰ ਸਮੱਸਿਆ ਆ ਰਹੀ ਸੀਗੀ, ਇਹਦਾ ਕੀ ਹੱਲ ਕੀ ਨਿਕਲਿਆ?
ਇਹਦਾ ਤਾਂ ਹੁਣ ਜੀ ਤੁਹਾਡੇ ਤਾਂ ਹੀ ਆ, ਮੀਡੀਆ ਜਰੀਏ ਗੱਲ ਪਹੁੰਚਾਈ ਗਈ ਆ, ਜਾਂ ਸਰਪੰਚ ਸਾਹਿਬ ਆ, ਹੁਣ ਇਹਨਾਂ ਨੂੰ ਲਿਆ ਨਾਲ ਸਰਪੰਚ ਸਾਹਿਬ ਹੁਣੇ।
ਸਰਪੰਚ ਸਾਹਿਬ ਨੇ ਕੀ ਵਿਸ਼ਵਾਸ ਦਵਾਇਆ ਤੁਹਾਨੂੰ?
ਸਰਪੰਚ ਸਾਹਿਬ ਹੁਣ ਇਹੋ ਵਿਸ਼ਵਾਸ ਆ ਵੀ ਨਹੀਂ, ਆਪਾਂ ਬੰਦ ਕਰਾਂਗੇ।
ਹਾਂਜੀ ਸਰ, ਕੀ ਨਾਮ ਤੁਹਾਡਾ?
ਲਾਪੱਟੀ ਨਾਮ ਹੈ ਜੀ ਮੇਰਾ, ਪਿੰਡ ਭੰਡਾਲ ਬੇਟ ਆ ਜੀ। ਠੀਕ ਹੈ ਜੀ। ਇੱਥੋਂ ਰੇਤਾ ਬਹੁਤ ਜ਼ਿਆਦਾ ਲੈ ਕੇ ਜਾਂਦੇ ਆ ਕਾਲਾ ਨੂਰਪੁਰ ਜੱਟਾਂ ਤੋਂ। ਇਹਨਾਂ ਨੂੰ ਬਹੁਤ ਵਾਰੀ ਕਿਹਾ ਕਿ ਭਾਜੀ ਹੌਲੀ ਜਾਇਆ ਕਰੋ, ਇਹ ਲਗਾਤਾਰ ਹਰ ਸਵੇਰ ਤੋਂ ਸ਼ੁਰੂ ਹੋ ਜਾਂਦੀ ਆ ਰੇਤਾ ਜਾਣੀ। ਬਹੁਤ ਵਾਰੀ ਇਹਨਾਂ ਨੂੰ ਬੇਨਤੀ ਕੀਤੀ ਆ ਕਿ ਭਾਜੀ ਹੌਲੀ ਜਾਇਆ ਕਰੋ, ਇਹ ਕੋਈ ਸਾਡੀ ਮੰਨਦਾ ਨਹੀਂਗਾ, ਕੋਈ ਸੁਣਦਾ ਨਹੀਂਗਾ। ਸਾਡੇ ਨਿਆਣੇ ਵੀ ਤੁਰੇ ਫਿਰਦੇ ਰਹਿੰਦੇ ਆ ਦਿਨੇ ਵੀ, ਇਹ ਮਾਰੇ ਕੋਈ ਹੌਲੀ ਨਹੀਂ ਜਾਂਦਾ। ਇਹਨਾਂ ਨੂੰ ਬਹੁਤ ਵਾਰੀ ਬੇਨਤੀ ਕੀਤੀ ਆ ਕਿ ਭਾਜੀ ਹੌਲੀ ਜਾਇਆ ਕਰੋ, ਇਹ ਨਹੀਂ ਮੰਨਦੇ ਹੈਗੇ ਕਿ ਸਾਡੇ ਵੱਲੋਂ ਫਿਰ ਹੋਰ ਕੋਈ ਸੇਵਾ ਇਹਨਾਂ ਦੀ ਹੋਊਗੀ। ਅਸੀਂ ਕਿਹਾ ਕਿ ਨਹੀਂ, ਅਸੀਂ ਕਹਿੰਦੇ ਆ ਕਿ ਜੋ ਵੀ ਆ ਸਾਡੀ ਕਾਨੂੰਨੀ ਕਾਰਵਾਈ ਇਹਨਾਂ ਤੇ ਕੀਤੀ ਜਾਵੇ ਜੀ। ਠੀਕ ਹੈ ਜੀ, ਅਸੀਂ ਇੰਨਾ ਹੀ ਕਵਾਂਗੇ, ਆਪਾਂ ਕੋਈ ਹੋਰ ਗੱਲ ਨਹੀਂ ਇਹਨਾਂ ਬਾਰੇ ਕਹਿੰਦੇ ਹੈਗੇ ਕਿ ਜਿਹੜੀ ਰੇਤਾ ਖੜਦੇ ਆ, ਇਹਨਾਂ ਨੂੰ ਕਿਹਾ ਕਿ ਭਾਜੀ ਨਾ ਖੜੋ। ਠੀਕ ਹੈ ਜੀ, ਗੈਰ ਕਾਨੂੰਨੀ ਆ ਜੋ ਵੀ ਕਰਦੇ ਆ ਇਹ।
ਜਿਹੜੀ ਮਾਈਨਿੰਗ ਦੀ ਚੋਰੀ ਹੋ ਰਹੀ ਆ, ਕਿੰਨੇ ਚਿਰ ਤੋਂ ਹੋ ਰਹੀ ਆ?
ਇਹ ਬਹੁਤ ਚਿਰ ਤੋਂ ਹੋ ਰਹੀ ਆ, ਬਹੁਤ ਵਾਰੀ ਕਿਹਾ ਵਾ, ਰਾਤ ਨੂੰ ਵੀ ਲਗਾਤਾਰ ਰੇਤਾ ਢੋਂਦੇ ਆ, ਦਿਨੇ ਵੀ ਲੈ ਕੇ ਜਾਂਦੇ ਆ ਇਹ। ਠੀਕ ਹੈ ਜੀ, ਬਹੁਤ ਵਾਰੀ ਕਿਹਾ ਵਾ ਪਰ ਨਹੀਂ ਮੰਨਦੇ ਹੈਗੇ। ਫਿਰ ਅਸੀਂ ਜੋ ਆਪਣੇ ਵੱਲੋਂ ਕਾਨੂੰਨੀ ਕਾਰਵਾਈ ਤਾਂ ਜਿਨ੍ਹਾਂ ਨੇ ਕਰਨੀ ਆ ਉਹ ਤਾਂ ਹੋਊਗੀ, ਜੇ ਫਿਰ ਅਸੀਂ ਆਪਣੀ ਜਿਹੜੀ ਕਾਰਵਾਈ ਕਰਨੀ ਆ ਫਿਰ ਇਹ ਔਖੇ ਹੋਣਗੇ। ਠੀਕ ਹੈ ਜੀ, ਅਸੀਂ ਇਹੀ ਕੁਝ ਕਹਿਣਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਕੀ ਨਾਮ ਤੁਹਾਡਾ?
ਕਿੰਦੂਈ।
ਕਿਹੜਾ ਪਿੰਡ ਹੈ?
ਨੋ ਬਜਟ।
ਕਿੱਥੇ ਜਾ ਰਹੇ ਹੋ ਹੁਣ ਇਸ ਟਾਈਮ ਤੁਸੀਂ?
ਹਾਂਜੀ।
ਕਿੱਥੇ ਜਾ ਰਹੇ ਹੋ ਤੁਸੀਂ?
ਮਿੱਟੀ ਭਰਨ ਜਾਂਦੇ।
ਕਿੱਥੋਂ ਭਰ ਰਹੇ ਆ?
ਹਾਂਜੀ।
ਕਿੱਥੋਂ ਭਰ ਰਹੇ ਹੋ ਤੁਸੀਂ?
ਇਹ ਤੋਂ ਆਪਣੇ ਭਰਾ ਮੰਡ ਚ।
ਕਿੰਨੇ ਦਿਨ ਤੋਂ ਭਰ ਰਹੇ ਹੋ ਲਗਾਤਾਰ?
ਹਾਂਜੀ।
ਤੁਹਾਡੇ ਕੋਲ ਕੋਈ ਸਰਕਾਰੀ ਪਰਮਿਸ਼ਨ ਹੈ?
ਨਹੀਂ, ਉਹਨਾਂ ਪਤਾ ਨੀ, ਚਾਚੇ ਕਾਲੇ ਕਾਲੇ ਨੂੰ ਪਤਾ ਨਾ ਚਾਚਾ ਦੇ ਬੰਦਿਆਂ ਨੇ।
ਇਹ ਟਰੈਕਟਰ ਦਾ ਮਾਲਕ ਕੌਣ, ਮਾਲਕ ਕੌਣ ਹੈ ਟਰੈਕਟਰ ਦਾ?
ਹਾਂਜੀ, ਨੋ ਜੱਟਾਂ ਦਾ ਕਾਲ ਕਾਲ ਸੁਖਦੇਵ ਆ।
ਕੀ ਉਹਦਾ ਨਾਂ ਕੀ ਹੈ? ਓਕੇ। ਉਹਨਾਂ ਕੋਲ ਕੋਈ ਸਰਕਾਰੀ ਪਰਮਿਸ਼ਨ ਹੈਗੀ ਆ?
ਪਤਾ ਨਹੀਂ ਹੈ ਕਿ ਨਹੀਂ, ਪਤਾ ਨਹੀਂ, ਪੁੱਛਣਾ।
ਇਹ ਲੋਕਾਂ ਦਾ ਇਲਜ਼ਾਮ ਆ ਕਿ ਤੁਸੀਂ ਲਗਾਤਾਰ ਰਾਤ ਦਿਨ ਚੱਲਦੇ ਆ, ਤੇਜ਼ ਸਪੀਡ ਚੱਲਦੇ ਆ, ਤੁਹਾਡੀ ਵਜ੍ਹਾ ਦਾ ਕਰਕੇ ਇਹਨਾਂ ਨੂੰ ਸਪੀਡ ਬ੍ਰੇਕਰ ਬਣਾਉਣੇ ਪਏ ਆ।
ਨਹੀਂ, ਰਾਤ ਨੂੰ ਰਾਤ ਨੂੰ ਤਾਂ ਨਹੀਂ ਜੇ ਜਾਈਦਾ ਰਾਤ ਨੂੰ ਜਾਈਦਾ, ਮਿੱਟੀ ਲੈ ਕੇ ਜਾਈਦਾ, ਦਿਨੇ ਭਰੀ ਦੀ ਆ।
ਇੱਕ ਤਾਂ ਤੁਸੀਂ ਚੋਰੀ ਕਰ ਰਹੇ ਆ, ਇੱਕ ਤਾਂ ਤੁਸੀਂ ਸਰਕਾਰ ਦੀ ਚੋਰੀ ਕਰ ਰਹੇ ਆ, ਦੂਸਰਾ ਤੁਸੀਂ ਹਾਈ
ਦਿਨ ਦਿਨ ਜਾਈਦੀ। ਹਾਂਜੀ। ਚੋਰੀ ਤਰ੍ਹਾਂ ਕਰਦੇ ਆ, ਚੋਰੀ ਤਰ੍ਹਾਂ ਕਰ ਰਹੇ, ਪੈਸੇ ਆ, ਪੈਸੇ ਦੇ ਕੇ ਖਰੀਦੀ ਦੀ ਆਈ, ਮੌਤ ਤੋਂ ਚੱਕੀ ਦੀ ਆ, ਚੋਰੀ ਤਰ੍ਹਾਂ ਖਰੀਦੀ ਆ।
ਨਹੀਂ, ਕਿੱਥੋਂ ਖਰੀਦੀ ਹੈ? ਕਿੱਥੋਂ ਖਰੀਦੀ ਤੁਸੀਂ?
ਇਹ ਨਾ ਬੰਨੇ ਬੰਨੇ ਮੰਨ ਲਓ ਆਂਦੀ ਆ ਪੈਲੀ ਆ, ਉੱਥੇ ਪੈਲੀ ਚੋਂ ਚੱਕਣ ਦੇ ਆ, ਪੈਲੀ ਤੋਂ ਉਹਨਾਂ।
ਮੰਨ ਲਓ ਜ਼ਿਮੀਂਦਾਰ ਤੋਂ ਤੁਸੀਂ ਖਰੀਦੀ ਆ?
ਹਾਂਜੀ ਹਾਂਜੀ, ਮੁੱਲ ਲਈ ਅਸੀਂ ਜੀਵੀ ਜਾ ਖਰੀਦੀ, ਪਤਾ ਨਹੀਂ ਬੰਨੇ ਮੰਨ ਲਾ ਲੈਂਦੀ ਪੈਲੀ ਆ।
ਉਧਰ ਦੀ ਨਹੀਂ ਰਾਹ ਜਾਂਦਾ, ਉਧਰ ਦੀ ਕੋਈ ਰਾਹ ਨਹੀਂ ਜਾਂਦਾ ਪੱਟਿਆਂ ਤੋਂ ਸਿੱਧਾ ਹੀ।
ਕਿਤੇ ਨਹੀਂ, ਉਹ ਰਾਹ ਉਹਨਾਂ ਨੂੰ ਪੈਲੀ ਨੂੰ ਪਤਾ ਨਹੀਂ ਕਿਹੜਾ ਇੱਧਰ ਇੱਧਰ ਲੱਗਿਆ ਜਾਂ ਕੇਂਦ ਦੀ ਜਾਂਦੇ।
ਸਾਡੀ ਹੁਣ ਮੇਰੀ ਗੱਲ ਸੁਣ, ਹੁਣ ਜਿਹੜੀਆਂ ਚੱਲ ਗਈਆਂ ਰੇਤਾ ਦੀਆਂ ਉਹ ਚੱਲ ਗਈਆਂ ਵਾ।
ਹਾਂਜੀ।